ਇਹ ਤੇ ਗੋਲ ਹੀ ਆ। ਇਹ ਲੀਕ ਹੈ।
ਹੋਰ ਫਿਰ ਵਾਲਾ ਸਾਹਿਬ, ਤਿਆਰੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
Welcome ਹੈ ਤੁਹਾਡਾ ਜੀ ਘਰਾਟ ਤੇ। ਨਵੇਂ ਸਫ਼ਰ ਤੇ।
ਘਰਾਟ ਤੇ। ਤੇ ਤਿਆਰੀ ਹੈ ਫਿਰ ਸਫ਼ਰ ਦੀ ਪੂਰੀ?
ਹਾਂਜੀ, ਤਿਆਰੀ ਹੈ ਬਿਲਕੁਲ।
ਹਾਂਜੀ, ਆਪਣੀ video ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 12 ਦਸੰਬਰ ਤੇ ਸਾਲ 2025, ਦਿਨ ਸ਼ੁੱਕਰਵਾਰ। ਅੱਜ ਆਪਾਂ ਇੱਕ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ ਆਪਣੇ ਪਿੰਡ ਤੋਂ ਲੈ ਕੇ rajasthan ਤੱਕ ਦਾ, ਤੇ ਤਕਰੀਬਨ 25-30 ਦਿਨ ਦਾ ਸਫ਼ਰ ਰਹੇਗਾ। ਸੋ ਤੁਸੀਂ ਸਾਰੇ ਸਫ਼ਰ ਨੂੰ ਬੜੇ ਧਿਆਨ ਨਾਲ ਵੇਖਿਓ। ਇਸ ਟਾਈਮ ਆਪਾਂ ਖੜ੍ਹੇ ਹਾਂ ਸੂਲਰ ਘਰਾਟ ਤੇ, ਘਰਾਟ ਤੋਂ ਦੇ ਨੇੜੇ ਪਿੰਡ ਸੂਲਰ। ਇੱਥੋਂ ਆਪਣੇ ਮਿੱਤਰ ਨੇ ਗੋਗੀ ਵਾਲਾ ਗੁਰਵਿੰਦਰ ਸਿੰਘ, ਉਹ ਆਪਣੇ ਨਾਲ ਇਸ ਸਫ਼ਰ ਦੇ ਵਿੱਚ ਰਹਿਣਗੇ। ਤੇ ਇਸ ਟਾਈਮ ਅਸੀਂ ਇੱਥੇ ਘਰਾਟ ਪਹੁੰਚ ਚੁੱਕੇ ਹਾਂ, ਇੱਥੋਂ ਸਫ਼ਰ ਸ਼ੁਰੂ ਕਰਦੇ ਹਾਂ। ਸਾਈਕਲਾਂ ਦਾ ਸਮਾਨ ਬੰਨ੍ਹ ਕੇ ਆਪਾਂ ਤਿਆਰ ਹੋ ਗਏ ਤੇ ਆਹ ਆਪਣਾ ਵੀਰ ਜਸ਼ਨ, ਇਹ ਆਪਾਂ ਨੂੰ ਛੱਡਣ ਆਇਆ। ਇੱਧਰ ਗੋਗੀ ਵਾਲਾ ਗੁਰਵਿੰਦਰ ਸਿੰਘ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਨਵੇਂ ਸਫ਼ਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ, ਸੇਮ ਟੂ you.
ਤੇ ਗੋਗੀ ਸਾਹਿਬ ਪਹਿਲੋਂ ਮੇਰੇ ਖਿਆਲ 15 ਕੁ ਦਿਨ ਲਾਏ ਨੇ rajasthan, ਕੁਛ 18-19 ਦਿਨ ਲਾਏ, ਕੁਛ ਏਰੀਆ ਰਹਿ ਗਿਆ ਤੇ ਹੁਣ ਕਵਰ ਕਰਾਂਗੇ।
ਹਾਂਜੀ, 18-19 ਦਿਨ। ਹਾਂਜੀ, ਉਹ ਵਿਆਹ ਕਰਕੇ ਆਉਣਾ ਪੈ ਗਿਆ, ਨਹੀਂ ਤਾਂ cycle ਫਿਰ ਉੱਥੇ ਹੀ ਖੜਾ ਕੇ ਆਉਣੇ ਸੀਗੇ। ਫਿਰ ਅਸੀਂ ਕਿਹਾ ਵੀ ਚਲੋ ਨਾਲ ਹੀ ਲੈ ਕੇ ਚੱਲਦੇ ਆ।
ਠੀਕ ਹੈ ਜੀ। ਚਲੋ ਕੋਈ ਨਹੀਂ, ਹੁਣ ਆਪਾਂ ਪੂਰਾ ਘੁੰਮ ਕੇ ਆਵਾਂਗੇ।
ਹਾਂਜੀ ਹਾਂ।
ਤੇ ਇਹ ਆਪਣਾ ਛੋਟਾ ਵੀਰ ਜਸ਼ਨ, ਇਹ ਆਪਾਂ ਨੂੰ ਛੱਡਣ ਆਇਆ ਇੱਥੇ ਗੱਡੀ ਦੇ ਵਿੱਚ, ਕਿਉਂਕਿ ਸਵੇਰੇ ਸਵੇਰੇ ਇੱਥੇ 2-2.5 ਘੰਟੇ ਲੱਗ ਜਾਣੇ ਸੀ ਆਪਾਂ ਨੂੰ, 40-42 ਕਿਲੋਮੀਟਰ ਪੈ ਹੀ ਜਾਂਦਾ। ਤੇ ਚੱਲੀਏ ਫਿਰ?
ਹਾਂਜੀ।
ਕਰੀਏ ਤਿਆਰੀ।
ਚਲੋ।
ਚੰਗਾ ਫਿਰ, ਓਕੇ, ਠੀਕ ਹੈ, ਓਕੇ ਓਕੇ, ਧੰਨਵਾਦ, ਚੰਗਾ ਖਿਆਲ ਰੱਖੀਂ।
ਹਾਂ ਹਾਂ, ਸੇਫ
ਠੀਕ ਹੈ, ਓਕੇ ਓਕੇ ਓਕੇ।
20 ਦਿਨ ਲੱਗ ਗਏ ਇੱਧਰ ਵੀ।
ਟਾਈਮ ਹੋ ਗਿਆ 9:15 ਦਾ। ਦੇਖਦੇ ਹਾਂ ਕਿੰਨਾ ਕੁ ਸਫ਼ਰ ਨਿਬੜਦਾ ਅੱਜ। ਤਲਵੰਡੀ ਸਾਬੋ ਜਾਂ ਉਸ ਤੋਂ ਅੱਗੇ ਜਿੱਥੇ ਵੀ ਰਾਤ ਪੈ ਗਈ ਉੱਥੇ ਰਵਾਂਗੇ।
ਹੈਗਾ ਜੀ ਸਾਰਾ ਕੁਝ।
ਚੰਗਾ ਜੀ, ਸਤਿ ਸ੍ਰੀ ਅਕਾਲ।
ਗੁਰੂ ਗੁਰੂ ਜਾਓ ਸਾਂ, ਯਾਤਰਾ ਸਫਲ ਹੋਵੇ ਤੁਹਾਡੀ, ਵਧੀਆ ਬੱਲੇ ਬੱਲੇ ਹੋ ਜੇ।
ਚੰਗਾ ਜੀ ਚੰਗਾ, ਓਕੇ।
rajasthan ਚੋਂ ਗਾ ਕੇ ਉੱਤੇ ਨਾ ਲੰਘ ਜਾਓ ਕਦੇ ਪਾਕਿਸਤਾਨ ਦੇ ਤਾਰਾਂ ਕਨੀ ਨੂੰ।
ਨਹੀਂ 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 ਨਹੀਂ, rajasthan ਹੀ ਘੁੰਮਾਂਗੇ।
ਹੈਂ, ਹਾਂ, rajasthan ਘੁੰਮ ਕੇ ਉਦੋਂ ਗਾਹਾਂ ਜਾਂਦੇ ਜਾਂਦੇ ਬਸ ਫਿਰ ਹੁਣ ਆਲ ਇੰਡੀਆ ਦੀ ਲਾ ਦਿਓ।
ਬਿਲਕੁਲ ਜੀ ਬਿਲਕੁਲ, ਆਲ ਇੰਡੀਆ ਹੀ ਲਾ ਲੈਂਦੇ ਆ।
ਆਲ ਇੰਡੀਆ ਤੋਂ ਹੌਲੀ ਹੌਲੀ ਇੱਧਰ ਬਰਮਾ, ਥਾਈਲੈਂਡ, ਸਿੰਗਾਪੁਰ ਗਾਂ ਹੌਲੀ ਹੌਲੀ ਇੱਧਰ ਲੰਘ ਜਿਓ।
ਠੀਕ ਹੈ ਠੀਕ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ।
ਹੈਂ, ਆਸ਼ੀਰਵਾਦ ਤਾਂ ਮਾਲਕ ਦਾ ਬੱਲੇ ਬੱਲੇ ਹੈ।
ਤੁਹਾਡਾ ਆਸ਼ੀਰਵਾਦ ਚਾਹੀਦਾ ਹੈ।
ਜਦੋਂ ਘਰ ਪੈਰ ਪੱਟ ਲਿਆ, ਇਹਦਾ ਆਸ਼ੀਰਵਾਦ ਆ, ਉਹਦਾ ਮਾਲਕ ਜਾਣੇ, ਮਾਲਕ ਦਾ ਕੰਮ ਜਾਣੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਆਸ਼ੀਰਵਾਦ ਮਾਲਕ ਦਾ ਹੀ ਹੈ।
ਹੈਂ, ਠੀਕ ਹੈ ਜੀ, ਓਕੇ ਜੀ, ਬਹੁਤ ਧੰਨਵਾਦ, ਧੰਨਵਾਦ।
ਹਾਂਜੀ, ਚੰਗਾ ਜੀ, ਧੰਨਵਾਦ ਧੰਨਵਾਦ।
ਚੰਗਾ ਪੁੱਤ ਗੋਗੀ,
ਇੱਥੋਂ ਵੇਰਕਾ ਦੇ ਬੂਥ ਤੋਂ ਇਹਨਾਂ ਕੋਲ ਚਾਹ ਪੀ ਲਈ ਤੇ ਹੁਣ ਅੱਗੇ ਦਾ ਸਫ਼ਰ ਕਰਦੇ ਆ। ਇਹ cycle ਆਪਣਾ ਹੈ,
ਮੈਨੂੰ ਲੈ ਚੱਲਿਆ ਕਰੋ ਬੁੜੇ ਨੂੰ ਨਾਲ।
ਹਾਂਜੀ,
ਮੈਂ ਬੁੜਾ ਨਾਲ ਤਿਆਰ ਆ ਜਾਣ ਨੂੰ।
rajasthan cycle ਟੂਰ,
ਬਾਹਰ ਲੈ ਚੱਲਾਂਗੇ ਜੀ।
ਹਾਂ।
ਤੇ ਇਹ cycle ਆ ਗਿਆ ਆਪਣੇ ਗੋਗੀ ਵਾਲਾ ਜੀ ਦਾ। ਇਹ ਇਹਨਾਂ ਦਾ ਚੈਨਲ ਹੈ ਜੀ, ਇਹਨੂੰ ਵੀ ਕਰ ਲਿਓ ਸਬਸਕ੍ਰਾਈਬ, ਗੋਗੀ ਵਾਲਾ ਵਲੌਗਸ, ਪੰਜਾਬ ਤੋਂ rajasthan. ਚਲੋ ਜੀ ਗੋਗੀ ਜੀ, ਓਕੇ।
ਚਲੋ ਜੀ, ਚਲੋ, ਆ ਜਾਓ।
ਸਮਾਂ 10 ਵੱਜ ਕੇ ਤੇ 7 ਮਿੰਟ ਹੋ ਗਏ ਤੇ ਆਪਾਂ ਸੁਨਾਮ ਪਹੁੰਚ ਗਏ। ਸੁਨਾਮ ਸ਼ਹੀਦ ਊਧਮ ਸਿੰਘ ਦਾ ਪਿੰਡ, ਪਿੰਡ ਕੀ ਹੁਣ ਤਾਂ ਸ਼ਹਿਰ ਹੀ ਬਣ ਗਿਆ ਪੂਰਾ ਇਹ। ਤੇ ਆਪਣੀਆਂ ਪਾਣੀ ਦੀਆਂ ਦੋਵੇਂ ਬੋਤਲਾਂ ਘਰ ਰਹਿ ਗਈਆਂ ਭਰੀਆਂ ਹੋਈਆਂ, ਜਿਹੜਾ ਡਿਕੈਥਲਨ ਵਾਲੀਆਂ ਸੀ। ਹੁਣ ਇੱਥੇ ਆਪਣਾ ਇੱਕ ਮਿੱਤਰ ਹੈ ਰਿਸ਼ੂ ਗਰਗ, ਉਹਨੂੰ ਫੋਨ ਕੀਤਾ ਤੇ ਉਹ ਕਿਤੋਂ ਬੋਤਲ ਲੱਭ ਕੇ ਲਿਆਉਂਦਾ 0.75 ਲੀਟਰ ਵਾਲੀ, ਕਿਉਂਕਿ ਲੀਟਰ ਵਾਲੀ ਬੋਤਲ ਇਹਦੇ ਕੋਲ ਹੈਗੀਆਂ ਨੇ, ਗੋਗੀ ਕੋਲ 3। ਉਹ ਆਪਣਾ ਜਿਹੜਾ ਇਹ ਹੋਲਡਰ ਹੈ ਬੋਤਲ ਟੰਗਣ ਵਾਲਾ, ਇਹ 'ਚ ਫਿੱਟ ਨਹੀਂ ਆਉਂਦੀਆਂ। 0.75 ਲੀਟਰ ਦੀ ਬੋਤਲ ਇਹ 'ਚ ਫਿੱਟ ਆ ਜਾਏਗੀ। ਬਾਕੀ ਪੁਲ ਉੱਤਰ ਕੇ ਹਸਪਤਾਲ ਕੋਲ ਖਲੋਨੇ ਆ, ਫਿਰ ਰਿਸ਼ੂ ਨੂੰ ਕਰਦੇ ਆ ਫੋਨ, ਉੱਥੇ ਆ ਜਾਏਗਾ ਲੈ ਕੇ। ਉਹ ਸਾਹਮਣੇ ਗੁਰੂ ਘਰ ਤੇ ਆ ਸਿੱਧੀ ਸੜਕ ਜਾਂਦੀ ਏ ਬਠਿੰਡਾ, ਮਾਨਸਾ ਤੇ ਅੱਗੋਂ ਤਲਵੰਡੀ ਸਾਬੋ ਨੂੰ। 10:30 ਦਾ ਸਮਾਂ ਹੋ ਗਿਆ ਤੇ ਸੁਨਾਮ ਪਹੁੰਚ ਗਏ ਤੇ ਆਪਾਂ ਨੂੰ ਆਪਣਾ ਮਿੱਤਰ ਰਿਸ਼ੂ ਬੋਤਲਾਂ ਦੇਣ ਆ ਗਿਆ ਇੱਥੇ ਪਾਣੀ ਵਾਲੀਆਂ। ਖਾਲੀ ਬੋਤਲਾਂ ਤੋਂ ਲੈ ਲਈਆਂ ਤੇ ਅੱਗੇ ਪਾਣੀ ਭਰ ਲਾਂਗੇ। ਤੇ ਇਹ ਆਪਣਾ ਮਿੱਤਰ ਹੈ ਰਿਸ਼ੂ ਗਰਗ ਸੁਨਾਮ ਤੋਂ। ਅਸੀਂ ਦੋਵਾਂ ਨੇ ਇਕੱਠਿਆਂ ਵਾਹਵਾ 15-17 ਸਾਲ ਕੰਮ ਕੀਤਾ ਬੈਰਲ ਤੇ। ਤੇ ਇਹ ਆਪਣਾ ਮਿੱਤਰ ਆਪਾਂ ਨੂੰ ਬੋਤਲਾਂ ਦੇ ਗਿਆ ਪਾਣੀ ਦੇ ਇੱਥੋਂ, ਚਾਹ ਪੀ ਲਈ। ਧੰਨਵਾਦ ਵੀ ਰਿਸ਼ੂ ਤੇਰਾ ਬਹੁਤ ਬਹੁਤ।
ਬਹੁਤ ਵਧੀਆ ਧੰਨਵਾਦ, ਬਹੁਤ ਵਧੀਆ ਲੱਗਿਆ ਮਿਲ ਕੇ।
ਆਉਂਦੇ ਜਾਂਦੇ ਫਿਰ ਮਿਲਾਂਗੇ।
ਹਾਂ, ਸੇਵਾ ਕਰਤੀ। ਵਿਖਾਇਓ ਬੋਤਲਾਂ ਮਾੜੀ ਜਿਹੀਆਂ। ਆਹ ਵੇਖੋ, ਆਹ ਦੋ ਬੋਤਲਾਂ ਆ ਗਈਆਂ।
ਬੋਤਲਾਂ ਘਰ ਭੁੱਲ ਆਏ।
ਬੋਤਲਾਂ ਆਪਾਂ ਘਰ ਭੁੱਲ ਆਏ, ਇੱਥੋਂ ਮਿਲ ਗਈਆਂ। ਹੁਣ ਆਪਣਾ ਵਧੀਆ ਸਰ ਜਾਏਗਾ।
ਇੰਨਾ ਉਹ ਹੈ ਵੀ ਸਹੀ ਆ ਗਈਆਂ।
ਸਹੀ ਆ ਗਈਆਂ, ਫਿੱਟ ਆ ਗਈਆਂ।
ਬੋਤਲਾਂ ਸਾਡੇ ਕੋਲ ਹੈਗੀਆਂ ਸੀਗੀਆਂ।
ਆਹ ਫਿੱਟ ਨਹੀਂ ਸੀ ਆਉਂਦੀਆਂ ਵਿੱਚ।
cycle 'ਚ ਪਾਣੀ ਹੈ, ਦੋਸਤਾਂ ਨੂੰ ਦੇਖ ਕੇ ਉਹ ਕਹਿੰਦਾ ਆਜੂ, ਕਹਿੰਦਾ ਇਹ ਕਹਿੰਦਾ ਸਭ ਤੋਂ ਲੈ ਕੇ ਜਾਂਦੇ ਨੇ, ਕਹਿੰਦਾ ਉਹ।
ਆਏ ਹੋਏ ਆ ਜਾਣਗੀਆਂ। ਉਹ ਬੋਤਲ ਚੌੜੀ ਹੈ ਥੋੜੀ ਜੀ, ਉਹ ਆਈ ਨਹੀਂ ਸੀ ਪਹਿਲੋਂ। ਠੀਕ ਹੈ ਰਿਸ਼ੂ, ਧੰਨਵਾਦ ਤੇਰਾ ਬਹੁਤ ਬਹੁਤ ਬਈ ਮਿੱਤਰ।
ਠੀਕ ਹੈ, ਠੀਕ ਹੈ। Okay, okay.
ਠੀਕ ਹੈ।
ਚਲੋ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਚਲੋ ਵੀ ਚੱਲੀਏ।
ਚਲੋ ਜੀ।
ਸਿੱਧੂ ਨਿਊ ਸ਼ੇਰੇ ਪੰਜਾਬ ਢਾਬਾ ਤੇ ਆਪਾਂ ਇੱਥੇ ਰੁਕੇ ਆ ਕੇ। ਸੁਨਾਮ ਤੋਂ ਥੋੜੀ ਦੂਰ ਹੀ ਆਏ ਸੀ ਅਜੇ, ਤਾਂ ਬਠਿੰਡੇ ਦੀ ਆ ਗੱਡੀ ਮਿਲ ਗਈ। ਗੱਡੀ 'ਚ ਆਪਾਂ cycle ਲੋਡ ਕਰ ਲਏ ਤੇ ਹੁਣ ਇਹ ਜਾ ਕੇ ਆਪਾਂ ਬਠਿੰਡੇ ਉਤਰਾਂਗੇ ਗੁਰਮੁਖੀ ਚੌਂਕ, ਤੇ ਉੱਥੋਂ ਚੱਲਾਂਗੇ ਡੱਬਵਾਲੀ ਵੱਲ ਨੂੰ, ਕਿਉਂਕਿ ਸਾਨੂੰ ਇਹ ਸੀ ਵੀ rajasthan ਆਪਾਂ ਘੁੰਮਣਾ ਹੈ ਤੇ rajasthan ਪਹੁੰਚਦਾ ਪਹੁੰਚਦਾ cycle ਤੇ ਆਪਾਂ ਨੂੰ 3-4 ਦਿਨ ਲੱਗ ਜਾਣੇ ਸੀ। ਸੋ ਇਸ ਕਰਕੇ ਗੱਡੀ ਲਿਫਟ ਲੈ ਲਈ ਤੇ ਹੁਣ ਬਠਿੰਡੇ ਉਤਰਾਂਗੇ। ਬਠਿੰਡੇ ਇੱਕ ਦੋ ਮਿੱਤਰਾਂ ਨੂੰ ਮਿਲ ਕੇ ਤੇ ਅਗਲਾ ਸਫ਼ਰ ਕੱਢਾਂਗੇ। ਤੇ ਜੇ ਉੱਥੋਂ ਗੱਡੀ ਗੁੱਡੀ ਮਿਲ ਗਈ ਕੋਈ ਤੇ ਹੋ ਸਕਦਾ ਹੈ ਆਪਾਂ ਅੱਜ ਰਾਤ ਨੂੰ rajasthan ਪਹੁੰਚ ਜਾਈਏ। ਬਾਕੀ ਇੱਥੋਂ ਪ੍ਰਸ਼ਾਦੇ ਛਕਦੇ ਹਾਂ। ਪ੍ਰਸ਼ਾਦੇ ਘਰੋਂ ਲੈ ਕੇ ਆਏ ਸੀ, ਇੱਥੋਂ ਚਾਹ ਚੂਹ ਪੀ ਕੇ ਛਕ ਕੇ ਤੇ ਅੱਗੇ ਚੱਲਦੇ ਹਾਂ। ਤੇ ਪ੍ਰਸ਼ਾਦੇ ਲੈ ਕੇ ਆਇਆ ਸੀ ਆਪਣਾ ਮਿੱਤਰ ਗੋਗੀ, ਗੋਗੀ ਵਾਲਾ, ਗੁਰਵਿੰਦਰ ਸਿੰਘ।
ਆ ਜਾਓ ਜੀ, ਛਕਾਈਏ ਤੁਹਾਨੂੰ ਵੀ ਕਿਹਾ ਹੈ।
ਸਮਾਂ 12:30 ਦਾ ਹੋ ਗਿਆ। ਇੱਥੋਂ ਪਰੌਂਠੇ ਛਕ ਲਏ ਘਰ ਦੇ ਬਣੇ, ਚਾਹ ਪੀ ਲਈ ਤੇ ਹੁਣ ਪਾਣੀ ਦੀ ਬੋਤਲ ਭਰ ਲਈਏ। ਧੰਨਵਾਦ ਰਿਸ਼ੂ ਬਾਈ ਬੋਤਲ ਦੇਣ ਲਈ। ਇੱਕ ਬੋਤਲ ਭਰ ਲਈ ਤੇ ਇੱਕ ਬੋਤਲ ਅੱਗੇ ਫਿਰ ਕਿਤੇ ਹੋਰ ਰੁਕਾਂਗੇ, ਫਿਰ ਭਰ ਲਾਂਗੇ। ਇਹ ਬਾਈ ਨਾਲ ਆਪਾਂ ਚੜ੍ਹ ਕੇ ਆਏ ਹਾਂ।
ਮਿਹਨਤ
ਤੇ ਬਾਈ ਨਾ ਕੀ ਨਾਮ ਤੁਹਾਡਾ? ਸੁਖਮਿੰਦਰ ਸਿੰਘ।
ਹਾਂਜੀ ਹਾਂ।
ਸੁਖਮਿੰਦਰ ਸਿੰਘ। ਤੇ ਅੱਧੇ ਪੌਣੇ ਘੰਟੇ ਦਾ ਸਾਥ ਸਾਡਾ ਹੋ ਰਿਹਾ ਜੇ। ਬਾਕੀ ਬਾਈ ਵਧੀਆ ਸੁਭਾਅ ਹੈ, ਸਪੋਰਟਸ ਨਾਲ ਜੁੜਿਆ, cycling ਨਾਲ, ਤੇ ਸਾਡੇ cycle ਵੇਖ ਕੇ ਹੀ, ਹਾਂ ਹਾਂਜੀ ਹਾਂ, ਗਿਆਨ ਬਹੁਤ ਹੈ।
ਗਿਆਨ ਵੀ ਬਹੁਤ ਆ ਜੀ, ਗਿਆਨ।
ਤੇ cycle ਵੇਖ ਕੇ ਹੀ ਇਹਨਾਂ ਨੇ ਆਪਣੇ ਆਪ ਹੀ ਬ੍ਰੇਕ ਮਾਰ ਲਈ ਗੱਡੀ ਨੂੰ।
ਕੱਲਾ ਸ਼ੌਂਕ ਨਹੀਂ, ਗਿਆਨ ਵੀ ਹੈ।
ਚਲੋ ਵੇ, ਹਾਂ, ਸ਼ੌਂਕ ਨਹੀਂ ਹੈ, ਗਿਆਨ ਵੀ ਹੈ। ਬਿਲਕੁਲ ਬਿਲਕੁਲ। ਚੰਗਾ ਬਾਈ ਜੀ, ਸੁਖਮਿੰਦਰ ਸਿੰਘ, ਬਠਿੰਡਾ।
ਚੰਗਾ ਬਾਈ।
ਬਠਿੰਡੇ ਰਿਹਾਇਸ਼ ਨਾ?
ਹਾਂ, ਬਠਿੰਡੇ ਬਾਈ।
ਕੋਈ ਨਹੀਂ, ਨੰਬਰ ਲੈ ਜਾਂਦੇ ਹਾਂ, ਫਿਰ ਮਿਲਾਂਗੇ ਆਉਂਦੇ ਜਾਂਦੇ। ਤੇ ਇੱਧਰ ਸਮਾਨ ਕਰ ਲਿਆ ਲੋਡ ਜੀ ਦੋਵਾਂ ਸਾਈਕਲਾਂ ਤੇ। ਤੇ ਆਹ ਉਹ ਗੱਡੀ ਜਿਹ 'ਚ ਆਪਾਂ ਆਏ। ਤੇ ਅੱਗੇ ਚੌਂਕ ਤੇ ਬਾਈ ਮਨਜੀਤ ਸਿੰਘ ਨੂੰ ਮਿਲਣਾ, ਸਿੰਘ ਰਾਈਡਰ ਵਾਲੇ, ਉਹਨਾਂ ਨੂੰ ਮਿਲ ਕੇ ਤੇ ਫਿਰ ਅੱਗੇ ਚੱਲਦੇ ਆ।
ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਮਾਲਵੇ ਦੀ ਧੁੰਨੀ ਸ਼ਹਿਰ ਬਠਿੰਡੇ, ਸਾਹਮਣੇ ਗੁਰਮੁਖੀ ਚੌਂਕ ਤੇ ਡੱਬਵਾਲੀ ਰੋਡ ਤੇ। ਇੱਥੇ ਆਪਾਂ ਨੂੰ ਮਿਲਣ ਆਏ ਨੇ ਭਾਈ ਮਨਜੀਤ ਸਿੰਘ, ਸਿੰਘ ਰਾਈਡਰ ਵਾਲੇ। ਹੋਰ ਭਾਈ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਚੜ੍ਹਦੀ ਕਲਾ ਜੀ। ਤੁਹਾਨੂੰ ਦੇਖ ਕੇ ਹੋਰ ਵਧੀਆ ਹੋ ਗਏ।
ਤੇ ਆਪਣੇ ਇਹਨਾਂ ਭਾਈ ਸਾਹਿਬ ਨਾਲ ਪਹਿਲੀ ਮੁਲਾਕਾਤ ਹੋਈ ਸੀ 1 ਸਤੰਬਰ 2024 ਨੂੰ, ਜਦੋਂ ਇੱਥੇ ਤੁਸੀਂ ਕਰਾਈ ਸੀ, ਪਹਿਲੀ ਰਾਈਡ ਕਰਾਈ ਸੀ cycle ਰੈਲੀ, ਤੇ ਉਦੋਂ ਦਾ ਪਿਆਰ ਬਣਿਆ ਹੋਇਆ।
ਹਾਂਜੀ, ਪਹਿਲੀ ਰਾਈਡ ਹੋਈ ਸੀਗੀ।
2-4 ਦਿਨਾਂ ਬਾਅਦ, ਹਫ਼ਤੇ ਬਾਅਦ ਫੋਨ ਤੇ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਤੇ ਉਹ ਪਿਆਰ ਅਜੇ ਤੱਕ ਕਾਇਮ ਹੈ। ਤੇ ਇੱਥੋਂ ਹੁਣ ਆਪਾਂ ਚੱਲਾਂਗੇ ਡੱਬਵਾਲੀ ਵੱਲ ਨੂੰ ਤੇ ਅਗਲਾ ਸਫ਼ਰ ਕੱਢਦੇ ਹਾਂ। ਹੋਰ ਵਧੀਆ, ਸਿਹਤਾਂ ਕਾਇਮ?
ਮਹਾਰਾਜ ਕਿਰਪਾ ਕਰਨ, ਤੁਹਾਡਾ ਸਫ਼ਰ ਵਧੀਆ ਹੋਵੇ। ਤੁਸੀਂ
ਚਲੋ ਪਰਮਾਤਮਾ ਵੱਲੋਂ ਚੜ੍ਹਦੀ ਕਲਾ ਹੀ ਹੈ।
ਭਰਨੀ ਹੈ ਬੋਤਲ ਤੁਸੀਂ? ਪਾਣੀ ਦੀ ਬੋਤਲ ਭਰਨੀ ਹੈ ਜਾਂ ਮੈਨੂੰ ਦੇ ਦਿਓ, ਮੈਂ ਭਰ ਦੂੰ।
ਹਾਂ, ਪਾਣੀ ਭਰ ਲੈਂਦੇ ਹਾਂ ਇੱਥੋਂ।
ਬਾਜੀ ਬਾਜੀ।
ਹਾਂਜੀ, ਨਹੀਂ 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 ਨਹੀਂ, ਚਾਹ ਦੀ ਕੋਈ ਲੋੜ ਨਹੀਂ ਆ। ਚਲੋ ਪਾਣੀ ਭਰ ਲੈਂਦੇ ਹਾਂ। ਤੇ ਇੱਥੇ ਆ ਵਰਕਸ਼ਾਪ ਦੇ ਸਾਹਮਣੇ ਰੁਕੇ ਹੋਏ ਸੀ ਤੇ ਭਾਈ ਸਾਹਿਬ ਕਹਿੰਦੇ ਵੀ ਤੁਹਾਨੂੰ ਚਾਹ ਵੀ ਪਿਆ ਦਿੰਦੇ ਆ। ਹਾਂਜੀ, ਅੱਛਾ,
ਰਾਈਡ ਦੀ ਇਸ ਵਾਰ ਦੀ ਰਾਈਡ ਦੀ ਇਸ ਵਾਰ ਦੀ ਰਾਈਡ ਦੀ ਯਾਦਗਾਰ ਤੁਹਾਡੇ ਵਾਸਤੇ।
ਇਹ ਰਾਈਡ ਦਾ ਮੇਰਾ ਰਹਿ ਗਿਆ ਸੀ ਗਿਫਟ ਉਦੋਂ ਨਾ। ਵਾਹ ਜੀ ਵਾਹ, ਧੰਨਵਾਦ ਤੁਹਾਡਾ, ਧੰਨਵਾਦ। ਇਸ ਵਾਰ ਰਾਈਡ ਤੇ ਮੈਂ ਰਜਿਸਟ੍ਰੇਸ਼ਨ ਕਰਵਾਈ ਹੋਈ ਸੀ ਤੇ ਉਸ ਦਿਨ ਮੀਂਹ ਕਾਫੀ ਸੀ ਤੇ ਰਾਈਡ ਤੇ ਪਹੁੰਚਿਆ ਨਹੀਂ ਗਿਆ। ਜਿਹੜੀ 30 ਅਗਸਤ ਹੋਈ ਸੀ ਨਾ ਆਪਣੀ, 30 ਅਗਸਤ 2025 ਨੂੰ ਰਾਈਡ ਹੋਈ ਸੀ।
ਹਾਂਜੀ ਹਾਂਜੀ
Ghuddasingh ਵੀ ਆਇਆ ਸੀ ਤੇ ਆਪਣੇ ਹੋਰ ਮਿੱਤਰ ਬੇਲੀ ਆਏ ਹੋਏ ਸਨ। ਤੇ ਸੋ ਭਾਈ ਸਾਹਿਬ ਨੇ ਉਹ ਆਪਣੀ ਜਿਹੜੀ ਟਰੋਫੀ ਏ ਉਹ ਸੰਭਾਲ ਕੇ ਰੱਖੀ ਹੋਈ ਏ। ਧੰਨਵਾਦ ਤੁਹਾਡਾ ਬਹੁਤ ਬਹੁਤ,
ਉਦੋਂ ਦੀ ਹੈ, ਹੈਂ?
ਹਾਂਜੀ ਹਾਂਜੀ, ਭਾਈ
ਉਹਦੀ ਸੰਭਾਲ ਕੇ ਰੱਖੀ ਹੋਈ ਏ।
ਲੈ ਮੈਨੂੰ ਫੜਾ।
ਸਾਹਿਬ ਲਈ ਰੱਖੀ ਹੋਈ ਸੀਗੀ ਇੱਥੇ ਸੈਪਰੇਟ।
ਹਾਂ।
ਤੇ ਇੱਕ ਉਧਰ ਫੋਟੋ ਖਿੱਚ ਦਿਓ ਨਾਲ ਖੜੇ। ਰਾਈਡ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੈਡਲ, ਵਾਹ ਵਾਹ,
ਲਓ ਜੀ, ਪਹਿਲਾਂ ਹੀ ਕੰਪਲੀਟ ਕਰਤਾ ਤੁਹਾਡਾ ਤਾਂ ਟੂਰ।
ਕੰਪਲੀਟ ਕਰਤਾ। ਵਾਹ ਜੀ ਵਾਹ, ਧੰਨਵਾਦ ਧੰਨਵਾਦ ਧੰਨਵਾਦ
ਲਓ ਜੀ, ਲਓ ਜੀ, thank you ਹੈ ਸਿੰਘ ਰਾਈਡਰ ਟੀਮ ਵਾਲਿਆਂ ਦਾ ਤੇ welcome ਕੀਤਾ ਆਪਾਂ ਨੇ ਇਹਨਾਂ ਨੂੰ ਬਠਿੰਡੇ ਆ ਕੇ ਆਇਆਂ ਦਾ। ਤੇ ਭਾਜੀ ਵਾਲਿਆਂ ਨਾਲ ਮਿਲਿਆ, ਮਨਜੀਤ ਸਿੰਘ ਭਾਜੀ ਨੇ, ਤੇ ਇਹਨਾਂ ਨੇ ਆਪਣਾ ਪਹਿਲਾਂ ਹੀ ਆਪਾਂ ਨੂੰ ਮੈਡਲ ਦੇਤਾ ਰਾਈਡ ਕਰਨ ਤੋਂ ਹੈ।
ਇਹ ਰਾਈਡ ਦੀ ਯਾਦਗਾਰ ਸੀਗੀ,
ਧੰਨਵਾਦ ਧੰਨਵਾਦ ਮਨਜੀਤ ਸਿੰਘ।
ਹਾਂ,
ਬਾਈ ਵਾਸਤੇ ਸੰਭਾਲੇ ਹੋਏ ਸੀਗੇ ਦੋਨੇ ਚੀਜ਼ਾਂ, ਟਰੋਫੀ ਵੀ ਤੇ ਮੈਡਲ ਵੀ।
ਠੀਕ ਹੈ ਜੀ।
ਚਲੋ ਤੁਹਾਡਾ ਨਾਲ ਸਬੱਬ ਬਣ ਗਿਆ, ਮੇਲ ਕਰਾ ਗਿਆ।
ਹਾਂਜੀ, ਚਲੋ ਅਗਲੀ ਜੁਆਇਨ ਕਰਾਂਗੇ ਅਸੀਂ ਫਿਰ ਨਾ ਜੀ।
ਹਾਂਜੀ ਹਾਂਜੀ
ਹਾਂ, ਮੈਡਲ ਤਾਂ ਮਿਲ ਗਿਆ, ਰੇਸ ਫੇਰ ਕਰ ਲਾਂਗੇ,
ਹਾਂਜੀ
ਠੀਕ ਹੈ, ਠੀਕ ਹੈ, ਸਹੀ ਗੱਲ ਏ।
ਹਨਾ ਜੀ। ਹਾਂ
ਧੰਨਵਾਦ ਮਨਜੀਤ ਸਿੰਘ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਵੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਾਕੀ ਤੁਸੀਂ ਕੰਮ ਬੜਾ ਵਧੀਆ ਕਰਦੇ ਪਏ ਜੇ,
ਹਾਂਜੀ,
ਜਵਾਨੀ ਨੂੰ, ਹਾਂ, ਜਵਾਨੀ ਨੂੰ ਸਾਂਭਦੇ।
ਜਿਹੜੇ ਰਾਈਡ ਵਾਲਾ ਕੰਮ ਹੈ ਨਾ, ਹਾਂ, ਜਵਾਨੀ ਨੂੰ ਸਾਂਭਦੇ ਹੋ ਤੇ ਨੌਜਵਾਨ ਉਤਸ਼ਾਹਤ ਹੁੰਦੇ ਨੇ, ਪ੍ਰੇਰਿਤ ਹੋ ਕੇ ਤੇ ਨਸ਼ਿਆਂ ਨੂੰ ਛੱਡ ਕੇ cycling ਵੱਲ ਜੁੜਦੇ ਨੇ।
ਬਹੁਤ। ਹਾਂਜੀ, ਮੈਂ ਵੇਖਿਆ ਇਹਨਾਂ ਦੇ ਹਾਂਜੀ, ਬਹੁਤ ਚੰਗਾ ਕੰਮ ਕਰ ਰਹੇ ਜੀ, ਬਹੁਤ thank you ਜੀ, ਬਹੁਤ ਬਹੁਤ।
ਬਿਲਕੁਲ ਜੀ ਬਿਲਕੁਲ। ਅੰਮ੍ਰਿਤਸਰ ਤੋਂ ਜਾਮਨਗਰ ਹਾਈਵੇ ਦਾ ਸਫ਼ਰ ਕਰ ਰਹੇ ਹਾਂ ਆਪਾਂ। ਇਹ ਸਿੱਧੀ ਗੁਜਰਾਤ ਜਾਂਦੀ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ।
ਨੈਸ਼ਨਲ ਹਾਈਵੇ ਨੰਬਰ 54, ਮੰਡੀ ਡੱਬਵਾਲੀ, ਸਿਰਸਾ, ਬੀਕਾਨੇਰ। ਆਪਾਂ ਡੱਬਵਾਲੀ ਵੱਲ ਨੂੰ ਚੱਲ ਰਹੇ ਹਾਂ ਤੇ ਸਲਾਹ ਇਹ ਬਣਾਈ ਏ ਵੀ ਇਹ ਅੱਗੋਂ ਕੋਈ ਨਾ ਕੋਈ ਲਿਫਟ ਲੈਂਦੇ ਆ rajasthan ਦੀ, ਜੇ ਉਹ ਗੱਡੀ ਮਿਲ ਗਈ ਤੇ ਉਸ ਗੱਡੀ ਚੜ੍ਹ ਕੇ ਤੇ rajasthan ਪਹੁੰਚਾਂਗੇ। ਇੱਥੋਂ 18-20 ਕਿਲੋਮੀਟਰ ਦਾ ਟੋਲ ਏ, ਉੱਥੇ ਤੱਕ ਜਾਂਦੇ ਆ ਤੇ ਟੋਲ ਤੇ ਕੋਈ ਨਾ ਕੋਈ ਗੱਡੀ ਰੁਕੇਗੀ, ਫਿਰ ਉੱਥੇ ਚੜਾਂਗੇ। ਬਠਿੰਡਾ ਡੱਬਵਾਲੀ ਸੜਕ ਤਾਂ ਬਹੁਤ ਵਧੀਆ ਬਣੀ ਹੋਈ ਏ। 6 ਮਾਰਗੀ ਸੜਕ ਏ, ਤਿੰਨ ਇੱਧਰ ਨੇ ਤੇ ਤਿੰਨ ਪਰਲੇ ਪਾਸੇ ਰਾਹ, ਪਰ ਪੁਲ ਬੜੇ ਨੇ। ਜਿਵੇਂ ਆਹ ਹੁਣ ਆਪਾਂ ਪੁਲ ਤੇ ਆ, ਉਹ ਜਿੱਥੇ ਟਰੈਕਟਰ ਜਾਂਦਾ ਉੱਥੇ ਨਿਵਾਣ ਏ, ਤੇ ਉਸ ਤੋਂ ਅੱਗੇ ਫਿਰ ਇੱਕ ਪੁਲ ਸ਼ੁਰੂ ਹੋ ਗਿਆ। ਜਿੰਨੇ ਵੀ ਨੈਸ਼ਨਲ ਹਾਈਵੇ ਨੇ, ਸੜਕਾਂ ਵਧੀਆ ਨੇ, ਪਰ ਪੁਲ ਬਹੁਤ ਜ਼ਿਆਦਾ ਬਣ ਗਏ ਇਹਨਾਂ ਦੇ। ਇਧਰ ਪਿੰਡ ਤੇ ਪਿੰਡ ਦਾ ਨਾਂ ਗਹਿਰੀ ਬੁੱਟਰ ਤੇ ਚੜ੍ਹਾਈ ਸ਼ੁਰੂ। ਹਰ 2-4 ਕਿਲੋਮੀਟਰ ਬਾਅਦ ਕੋਈ ਨਾ ਕੋਈ ਪੁਲ ਆ ਜਾਂਦਾ ਹੈ। ਪੌਣੇ ਕੁ 2 ਮਹੀਨਿਆਂ ਬਾਅਦ ਆਪਾਂ cycle ਚੱਕਿਆ। ਹੇਮਕੁੰਟ ਸਾਹਿਬ ਯਾਤਰਾ ਕਰਕੇ ਆਏ ਸੀ, ਉਸ ਤੋਂ ਬਾਅਦ ਅੱਜ cycle ਚੱਕਿਆ ਆਪਾਂ ਤੇ ਇੱਕ ਦੋ ਦਿਨਾਂ 'ਚ ਸਰੀਰ ਸੈੱਟ ਹੋ ਜਾਏਗਾ। ਇੱਧਰ ਆ ਰਿਹਾ ਆਪਣਾ ਮਿੱਤਰ ਪਿੱਛੇ ਪਿੱਛੇ ਗੁੱਗੀ ਵਾਲਾ, ਤੇ ਮੈਂ ਕਹਿੰਦਾ ਵੀ ਇੱਕ ਦੋ ਦਿਨਾਂ 'ਚ ਆਪਣਾ ਸਰੀਰ ਬਿਲਕੁਲ ਸੈੱਟ ਹੋ ਜਾਏਗਾ, ਪਹਿਲੋਂ ਵਾਲੀ ਪੋਜੀਸ਼ਨ 'ਚ ਆ ਜਾਏਗਾ, ਕਿਉਂਕਿ ਇੱਕ ਦੋ ਦਿਨਾਂ 'ਚ ਲੱਤਾਂ ਪੀੜ ਹੋਣਗੀਆਂ।
ਹਾਂ,
ਤੇ ਪੁਲ ਕਾਫੀ ਚੜ੍ਹ ਲਏ, ਪਤਾ ਨਹੀਂ ਕਿੰਨੇ ਕੁ ਪੁਲ ਚੜ੍ਹੇ ਨੇ ਪਿੱਛੇ ਪਿੱਛੇ, ਤੇ ਡੱਬਵਾਲੀ ਤੱਕ ਪਤਾ ਨਹੀਂ ਕਿੰਨੇ ਕੁ ਪੁਲ ਹੋਰ ਆਉਣੇ ਨੇ।
ਥੋੜੇ ਜਿਹੇ ਕਿਲੋਮੀਟਰ,
ਹਰ ਅੱਧੇ ਕਿਲੋਮੀਟਰ ਤੇ ਪੁਲ ਆ ਜਾਂਦਾ ਹੈ।
ਅੱਧਾ ਕਿਲੋਮੀਟਰ ਵੀ ਉਹ ਸਾਹਮਣੇ ਵੇਖੋ ਫੇਰ ਦਿਸੀ ਜਾਂਦਾ।
ਆਹ ਉਹ ਪੁਲ ਉਤਰਦਿਆਂ ਸਾਰ ਅਗਲਾ ਸ਼ੁਰੂ ਹੋ ਜਾਂਦਾ ਹੈ 200-300 ਮੀਟਰ ਤੇ ਹੀ।
ਇੰਨੇ ਪੁਲ ਕਿਤੇ ਨਹੀਂ ਵੇਖੇ। ਲਈਏ ਕਿਸੇ ਟਰੱਕ ਵਾਲੇ ਨੂੰ ਦਈਏ ਹੱਥ ਆਪਾਂ, ਮੈਂ ਕਿਹਾ
ਛੇਤੀ ਪਹੁੰਚੀਏ ਸੂਰਤਗੜ੍ਹ ਹੈ।
ਆਹ ਤਾਂ ਨਹੀਂ ਪੁਲ ਹੀ ਮੁਕਾ ਦੇਣਗੇ ਆਪਾਂ ਨੂੰ।
ਹਾਂ ਚਲੋ ਕੋਈ ਨਹੀਂ, ਦੇਖਦੇ ਹਾਂ ਜੇ ਕੋਈ ਮਿਲ ਗਿਆ ਤੇ।
ਢਾਬੇ ਤੇ ਹੀ ਮਿਲੂਗਾ ਕੋਈ ਨਾ ਕੋਈ ਨਾ।
ਹਾਂ, ਢਾਬੇ ਤੇ ਕੋਈ ਨਾ ਕੋਈ ਮਿਲ ਹੀ ਜਾਣਾ।
ਹੁਣ ਢਾਬਾ ਵੀ ਨਹੀਂ, ਹਾਂ ਢਾਬਾ ਵੀ ਨਹੀਂ ਛੇਤੀ ਆਉਣਾ।
ਗੱਡੀਆਂ ਤਾਂ ਕਾਫੀ ਆ ਰਹੀਆਂ ਇੱਧਰ। ਹਾਂ, ਤੇ ਇਧਰੋਂ ਜਿੱਧਰੋਂ ਮੋਟਰਸਾਈਕਲ ਆਉਂਦਾ ਹੈ, ਇੱਧਰ ਹੈਗਾ ਬਠਿੰਡਾ, ਤੇ ਆਪਾਂ ਜਾ ਰਹੇ ਹਾਂ ਡੱਬਵਾਲੀ ਵੱਲ। ਤੇ ਡੱਬਵਾਲੀ ਮੇਰੇ ਖਿਆਲ 13-14 ਕਿਲੋਮੀਟਰ ਮਸਾਂ ਰਹਿ ਗਿਆ ਹੋਣਾ ਸ਼ਾਇਦ।
ਬਠਿੰਡੇ ਤੋਂ ਤਾਂ ਆਪਾਂ ਚੱਲ ਕੇ ਆ ਰਹੇ ਹਾਂ ਤੇ ਇਹ 50 ਕਿਲੋਮੀਟਰ ਦੇ ਨੇੜੇ ਤੇੜੇ ਆ ਡੱਬਵਾਲੀ।
ਹਾਂ, ਬਠਿੰਡੇ ਤੋਂ ਤਾਂ ਲਗਾਤਾਰ ਚੱਲਦੇ ਆਉਂਦੇ ਪਏ ਆ। ਚਲੋ ਫਿਰ ਵਧੀਆ, ਪਾਣੀ ਪੀ ਲਈਏ ਘੁੱਟ ਘੁੱਟ, ਫਿਰ ਅੱਗੇ ਹੁੰਦੇ ਆ।
3:30 ਹੋ ਗਏ।
ਹਾਂ, 3:30 ਹੋ ਗਏ, ਦੇਖਦੇ ਆ ਕਿੱਥੇ ਰੁਕਦੇ ਆ ਜਾ ਕੇ। ਤੇ ਜਿਹੜੀ ਆਹ ਸੜਕ ਹੈ, ਇਹ ਸੜਕ ਸਿੱਧੀ ਗਈ ਤਲਵੰਡੀ ਸਾਬੋ। ਇੱਧਰ ਰਿਫਾਈਨਰੀ, ਗੁਰੂ ਗੋਬਿੰਦ ਸਿੰਘ ਰਿਫਾਈਨਰੀ ਜਿਹੜੀ ਰਾਮੇ ਹੈ, ਤੇ ਉਸ ਤੋਂ ਅੱਗੇ ਤਲਵੰਡੀ ਸਾਬੋ।
ਤੇ ਡਰਾਈਵਰ ਤਾਂ ਸਾਰੇ
ਆਹ ਵੇਖ ਲੈ, ਇੱਥੇ ਢਾਬਾ ਆ ਗਿਆ ਇੱਕ, ਇੱਥੇ ਬ੍ਰੇਕ ਮਾਰਦੇ ਆ ਤੇ ਪੁੱਛਦੇ ਆ ਗੱਡੀ ਕੋਈ ਮਿਲ ਜੇ। ਤੇ ਸਾਹਮਣੇ ਸੂਰਜ ਦਾ ਵਿਊ ਚੈੱਕ ਕਰੋ, ਢਲਦਾ ਸੂਰਜ, ਭੱਜੀਆਂ ਜਾਂਦੀਆਂ ਗੱਡੀਆਂ ਤੇ ਇੱਧਰ ਪਹਾੜੀ ਕਿੱਕਰਾਂ, ਬਹੁਤ ਸੋਹਣਾ ਨਜ਼ਾਰਾ ਹੈ। ਗੱਡੀ ਲੱਗਦਾ ਮਿਲ ਗਈ, PB 10 number. ਤੇ ਗੱਡੀ 'ਚ cycle ਲੋਡ ਕਰਦੇ ਆ ਤੇ ਵੇਖਦੇ ਆ, ਗੋਗੀ ਨੂੰ ਪੁੱਛਦਾ ਕਿੱਥੇ ਤੱਕ ਜਾਊਗਾ। ਲਓ ਜੀ, ਗੱਡੀ ਮਿਲ ਗਈ ਆਪਾਂ ਨੂੰ ਸਿੱਧੀ rajasthan ਦੀ। ਤੇ ਬਾਈ ਰਜਿੰਦਰ ਲੁਧਿਆਣੇ ਤੋਂ ਪੁਣੇ ਜਾਣਾ ਇਹਨਾਂ ਨੇ। ਇਹਨਾਂ ਕੋਲ ਜਿਹੜਾ ਸਰੀਆ ਉਹ ਲੋਡ ਕੀਤਾ ਇਹਨਾਂ ਨੇ। cycle ਪਿੱਛੇ ਧਰ ਲਏ ਆਪਾਂ ਟਰਾਲੇ 'ਚ ਤੇ ਗੱਡੀ 'ਚ ਬਹਿ ਗਏ। ਗੱਡੀ ਕਾਹਦੀ, ਪੂਰਾ ਘਰ ਬਣਿਆ ਹੋਇਆ, ਬੈੱਡ ਲੱਗਾ ਹੋਇਆ ਪੂਰਾ, ਤੇ ਏਸੀ ਗੱਡੀ ਹੈ ਬਿਲਕੁਲ।
ਏਸੀ ਏਸੀ ਚਲਾਤਾ।
ਬਾਕੀ ਡਰਾਈਵਰਾਂ ਨੂੰ ਸੁੱਖ ਹੋ ਗਿਆ ਹੁਣ, ਪਹਿਲੋਂ ਬਹੁਤ ਖਰਾਬ ਸੀ ਕੰਮ ਨਾ।
ਹਾਂਜੀ, ਬਿਲਕੁਲ ਜੀ।
ਹੁਣ ਤਾਂ ਸਰਕਾਰ ਵੀ ਕਹਿਣ ਲੱਗੀ ਵੀ ਨਵੀਆਂ ਗੱਡੀਆਂ ਏਸੀ ਆਉਣਗੀਆਂ ਜਿੰਨੀਆਂ ਆਉਣਗੀਆਂ।
ਹੁਣ ਆਦਤ ਜੀ
ਉਹ ਸੁੱਖ ਵੀ ਹੈ, ਐਵਰੇਜ ਤਾਂ ਉਨੀ ਹੋਈ ਰਹਿੰਦੀ ਹੈ।
ਹਾਂਜੀ,
ਪੈ ਗਈ ਆ ਸਾਲੀ, ਉਦਾਂ ਗੱਡੀ ਚੱਲਦੀ ਹੀ ਨਹੀਂ।
ਹਾਂ,
ਹਾਂ, ਉਦਾਂ ਚੱਲਦੀ ਨਹੀਂ ਹੁਣ, ਏਸੀ ਵਾਲੀ ਚੱਲਦੀਆਂ ਸਾਰੀਆਂ।
ਇਧਰੋਂ ਲੋਡ ਹੁੰਦੀ ਆ
ਬਾਕੀ ਸੁੱਖ ਵੀ ਬਹੁਤ ਹੈ ਜੀ ਏਸੀ ਦਾ।
ਹੈ ਬਾਈ,
ਹਾਂ,
ਜਿਹੜਾ ਆਪਾਂ ਉਹਨਾਂ ਨੂੰ ਦੱਸਿਆ ਸੀ ਆਪਾਂ ਨੂੰ।
ਆਪਣੇ ਇੱਧਰ ਥੋੜੀ ਠੰਡ ਹੈਗੀ ਆ, ਉਧਰ ਮਹਾਰਾਸ਼ਟਰ 'ਚ ਤਾਂ ਗਰਮੀ ਹੈ ਕਿ।
ਗਰਮੀ ਬਹੁਤ ਆ।
ਉਧਰ ਗਰਮੀ ਏ। ਬਾਕੀ ਜਦੋਂ ਗੱਡੀ ਚੱਲਦੀ ਇੰਜਨ ਦੀ ਭੜਾਸ ਬਹੁਤ ਪੈਂਦੀ ਏ।
ਹਾਂਜੀ,
ਇੱਧਰ ਜਾਣਾ ਪੈਣਾ ਸੀ ਆਪਾਂ ਨੂੰ।
ਇਹ ਡੱਬਵਾਲੀ ਜਾਂਦਾ ਜੀ ਅੰਦਰ ਸਿਟੀ ਦਾ ਬਾਈਪਾਸ।
ਹਾਂ, ਸਿੱਟ
ਇਹ ਮਿੱਟੀ ਭਰਦੇ ਆ ਪਤਾ ਨਹੀਂ ਕਿੱਥੇ, ਇੱਧਰ ਹੀ ਭਰਦੇ ਆ ਮਿੱਟੀ, ਪਤਾ ਨਹੀਂ ਕਹਿੰਦਾ ਸੀ, ਸਾਨੂੰ ਕਿਸੇ ਨੇ ਦੱਸਿਆ ਸੀ।
ਆਹੋ, ਇੱਧਰ ਭਰ ਦੇਣ ਕਹਿੰਦੇ, ਇੱਧਰੋਂ ਮਿਲ ਜੇ ਗੱਡੀ।
ਕੀ ਗੱਲ ਲਈ?
ਬਾਕੀ ਸਾਹਮਣੇ ਲੱਗਿਆ ਹੋਇਆ ਖੰਡਾ,
ਢਾਬੇ ਵਾਲੇ ਨੇ ਕਿਹਾ ਸੀ, ਕਹਿੰਦੇ ਉੱਥੋਂ ਗੱਡੀਆਂ ਲੋਡ ਹੁੰਦੀਆਂ ਨੇ,
ਤੇ ਪੰਜਾਬੀਆਂ ਦੀ ਗੱਡੀ 'ਚ ਖੰਡਾ ਤੇ ਹੁੰਦਾ ਹੀ ਹੁੰਦਾ।
ਪਛਾਣ ਹੀ ਇੱਥੋਂ ਹੁੰਦੀ ਹੈ ਵੀ ਆਪਣੀ ਗੱਡੀ।
ਹਾਂ, ਪੰਜਾਬੀ ਗੱਡੀ ਦੀ ਪਛਾਣ ਦੂਰੋਂ ਆ ਜਾਂਦੀ ਵੀ ਖੰਡਾ ਲੱਗਾ ਹੋਏਗਾ।
ਤਾਂ ਹੀ ਤਾਂ ਮੈਂ ਮਾਰੀਆਂ ਬ੍ਰੇਕਾਂ, ਮੈਂ ਕਿਹਾ ਬਾਈ ਬਹਿਣ ਲੱਗਿਆ, ਫਟਾਫਟ ਖਿੱਚੀਏ।
ਤੈਨੂੰ ਕੀ ਕਿਹਾ ਸੀ ਵੀ ਜਿਹੜੀ ਗੱਡੀ ਆਪਣੇ ਕਰਮਾਂ 'ਚ ਹੋਈ, ਉਹੀ ਮਿਲੇਗੀ।
ਸਟਾਰਟ ਖੜੀ ਹੋ ਗਈ।
ਸਟਾਰਟ ਖੜੀ ਹੋਊਗੀ।
ਇੰਨੀ ਫਾਸਟ ਸਰਵਿਸ ਟ੍ਰੇਨ ਤੇ।
ਤੇ ਜੇ ਪਹਿਲੋਂ ਮਿਲ ਜਾਂਦੇ ਤੇ ਪਿੱਛੇ ਆਪਾਂ ਜਿਹੜੀ ਚਾਹ ਪੀਤੀ ਦੋ ਵਾਰੀ, ਉਹ ਨਹੀਂ ਸੀ ਪੀਤੀ ਜਾਣੀ।
ਚਾਹ ਨਹੀਂ ਪੀਤੀ। ਜਿਹੜੀ ਕਰਮਾਂ ਦਾ ਉਹੀ ਆਪਾਂ ਕਹਿੰਦੇ ਆ ਵੀ ਜਿੱਥੇ ਦਾਣਾ ਪਾਣੀ ਉਹ ਧੱਕੇ ਨਾਲ ਲੈ ਜਾਂਦਾ ਕਿੱਥੇ ਦਾ ਵੀ ਅੱਜ ਐ ਨਹੀਂ
ਬਿਲਕੁਲ ਬਿਲਕੁਲ।
ਉਹ ਤਾਂ ਬਾਬੇ ਦੇ ਕਰਕੇ ਅਸੀਂ ਰੁਕ ਗਏ ਉੱਥੇ, ਬਾਬੇ ਦੀ ਨਾ ਲਿਫਟ।
ਪਤਾ।
ਲੋ ਜੀ, ਆਪਾਂ ਇਸ ਟਾਈਮ ਰੁਕੇ ਆ ਪੀਲੀ ਬੰਗਾ। ਪੀਲੀ ਬੰਗਾ ਲੰਘ ਗਿਆ ਪਿੱਛੇ ਹਨਾ, ਪੀਲੀ ਬੰਗਾ ਦੇ ਕੋਲ ਇੱਥੇ ਆ ਜਿਹੜੇ ਰੈਸਟ ਏਰੀਆ ਬਣੇ ਹੋਏ ਨੇ ਭਾਰਤਮਾਲਾ ਰੋਡ ਦੇ ਨਾਲ, ਆਹ ਉੱਤੋਂ ਸੜਕ ਲੰਘਦੀ ਏ।
ਹਾਂ, ਪੀਲੀ ਬੰਗਾ ਨਾਲ।
ਇੱਥੇ ਆ ਗੱਡੀ ਰੁਕ ਗਈ ਤੇ ਆਪਾਂ ਉੱਤੇ ਚੜ੍ਹ ਕੇ cycle ਲੈ ਕੇ ਚੈੱਕ ਕਰਨ ਵੀ cycle ਵਗੈਰਾ ਸਹੀ ਪਏ ਨੇ। ਬਾਕੀ cycle ਹਿੱਲਦੇ ਨਹੀਂ ਕਿਉਂਕਿ ਗੱਡੀ 'ਚ ਵਜ਼ਨ ਬਹੁਤ ਏ। ਤੇ ਆ ਲੋਹੇ ਦੀਆਂ ਰਾੜਾਂ ਨੇ, ਇਹਨਾਂ ਉੱਤੇ ਆਪਣੇ cycle ਪਏ ਨੇ। ਹੁਣ ਇੱਥੋਂ ਚਾਹ ਪਾਣੀ ਪੀ ਕੇ ਰੈਸਟ ਏਰੀਆ ਤੇ ਰੁਕੇ ਹੋਏ ਨੇ, ਇਹਨਾਂ ਚਾਹ ਪੀਣੀ ਹੈ। ਚਾਹ ਪਾਣੀ ਪੀ ਕੇ ਤੇ ਫਿਰ ਇੱਥੋਂ ਚੱਲਦੇ ਹਾਂ ਅੱਗੇ। ਆਹ ਦੇਖੋ, ਆਹ ਰਾੜਾਂ ਨੇ ਮੋਟੀਆਂ ਮੋਟੀਆਂ, ਐਡੇ ਐਡੀ ਵੱਡੀ ਹੈ, ਤੇ ਇਹਨਾਂ ਉੱਤੇ ਆਪਣੇ cycle ਪਏ ਨੇ। ਉਹ ਲਾਈਟਾਂ ਚਮਕਣ ਡੀਆਂ ਨੇ ਪਿੱਛੇ ਰਿਫਲੈਕਟਰ 'ਤੇ। ਰਾਤੋਂ ਰਾਤ, ਹਾਂ ਓਕੇ ਓਕੇ, ਰਾਤੋਂ ਰਾਤ ਪਹੁੰਚ ਜਾਂਗੇ ਆਪਾਂ।
ਓਕੇ, ਠੀਕ ਨੇ। ਇੰਨਾ ਫਾਸਟ ਕਿਸੇ ਨੇ ਨਹੀਂ ਕੀਤਾ ਹੋਣਾ ਸਫ਼ਰ।
ਨਾ ਇੰਨਾ ਫਾਸਟ ਕਿਤੇ ਨਹੀਂ ਕੀਤਾ।
ਚੱਲੀਏ ਆਪਾਂ ਫਿਰ, ਚਲੋ ਚਲੋ।
ਹਾਂ ਚਲੀਏ, ਆ ਜਾ ਫਿਰ ਚਾਹ ਪਾਣੀ ਪੀਂਦੇ ਹਾਂ। ਹਾਂ, ਜਿਹੜਾ ਇੱਥੇ ਰੈਸਟ ਏਰੀਆ ਬਣਿਆ ਹੋਇਆ ਹੈ ਪਾਰਕਿੰਗ ਦੇ ਵਿੱਚ, ਪਾਰਕਿੰਗ ਅਜੇ ਕੱਚੀ ਹੈ, ਰੇਤਾ ਹੈ। ਸਾਹਮਣੇ ਉਹ ਗੱਡੀ ਫਸ ਗਈ, ਉਹ ਦੇਖੋ ਹੁਣ ਮਿੱਟੀ ਕੱਢੀ ਜਾ ਰਿਹਾ ਟਾਇਰਾਂ ਤੋਂ, ਕਿਉਂਕਿ ਰੇਤੇ 'ਚ ਗੱਡੀਆਂ ਫਸ ਜਾਂਦੀਆਂ, ਪੋਲਾ ਹੁੰਦਾ ਰੇਤਾ। ਤੇ ਇੱਥੇ ਅਜੇ ਬਲੋਕ ਵਗੈਰਾ ਨਹੀਂ ਲੱਗੇ, ਪੱਕਾ ਨਹੀਂ ਹੋਇਆ ਥਾਂ। ਇਸ ਪਾਸੇ ਆ ਢਾਬਾ ਨਿੱਕਾ ਜਿਹਾ, ਤੇ ਇੱਥੋਂ ਆਪਾਂ ਚਾਹ ਦਾ ਕੱਪ ਪੀ ਲਿਆ। ਤੇ ਜਿਹੜੇ ਦੋਵੇਂ ਗੱਡੀਆਂ ਇਕੱਠੀਆਂ ਰੁਕੀਆਂ ਹੋਈਆਂ, ਦੋਵੇਂ ਗੱਡੀਆਂ ਵਾਲੇ ਜਿਹੜੇ ਆਪਣੇ ਬਾਈ ਨੇ ਉਹ ਵੀ ਚਾਹ ਪੀਂਦੇ ਪਏ ਨੇ। ਚਾਹ ਪੀ ਕੇ ਤੇ ਫਿਰ ਅੱਗੇ ਦਾ ਸਫ਼ਰ ਕੱਢਾਂਗੇ। ਤੇ 25-30 ਕਿਲੋਮੀਟਰ ਬਾਅਦ ਮੈਨੂੰ ਲੱਗਦਾ ਵੀ ਰੈਸਟ ਏਰੀਏ ਬਣੇ ਹੋਏ ਨੇ, ਬਾਕੀ ਹੌਲੀ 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 ਪੱਕੇ ਹੋ ਰਹੇ ਨੇ। ਆਹ ਜਿਹੜਾ ਉੱਤੇ ਆ ਇਹ ਹੈਗਾ ਭਾਰਤਮਾਲਾ ਰੋਡ, ਅੰਮ੍ਰਿਤਸਰ ਤੋਂ ਜਾਮਨਗਰ। ਸਮਾਂ ਹੋ ਗਿਆ ਜੀ 8:15 ਵਜੇ, 8:18। ਤੇ ਉੱਥੋਂ ਚਾਹ ਪਾਣੀ ਪੀ ਕੇ ਚੱਲ ਪਏ ਸੀ, ਕਾਫੀ ਅੱਗੇ ਆ ਗਏ, ਹਨੇਰਾ ਜਿਹਾ ਹੈਗਾ, ਹੁਣ ਪਤਾ ਨਹੀਂ ਲੱਗਦਾ ਵੀ ਕਿੱਥੇ ਖੜ੍ਹੇ ਆ। ਇਹ ਆਪਣਾ ਸਫ਼ਰ ਰਹੇਗਾ ਭਾਰਤਮਾਲਾ ਰੋਡ 'ਤੇ, ਜਿਹੜੀ ਸ੍ਰੀ ਅੰਮ੍ਰਿਤਸਰ ਤੋਂ ਚੱਲ ਕੇ ਜਾਂਦੀ ਹੈ ਜਾਮਨਗਰ। ਤੇ ਇੱਥੇ ਰਾਹ 'ਚ ਭਾਈ ਸਾਹਿਬ ਰੁਕੇ ਹੋਏ ਨੇ, ਇਹ ਮਾੜੇ ਗੱਡੀ ਦੇ ਟਾਇਰ ਟੂਰ ਚੈੱਕ ਕਰਦੇ ਨੇ ਤੇ ਫਿਰ ਅੱਗੇ ਵਧਾਂਗੇ।
ਇੱਥੇ ਸਾਰਾ ਸਮਾਨ, ਆਹ ਜੂਸ ਦੀ ਬੋਤਲ ਜਿਹੜੇ ਆਪਣੇ ਬਠਿੰਡੇ ਵਾਲੇ ਭਾਈ ਸਾਹਿਬ ਦੇ ਗਏ ਸੀ, ਪਰਮਜੀਤ ਸਿੰਘ। ਇੱਥੇ ਆਪਣੇ ਫੋਨ ਚਾਰਜ ਲੱਗੇ ਹੋਏ ਨੇ, ਇੱਧਰ ਪਾਣੀ ਦੀਆਂ ਬੋਤਲਾਂ ਤੇ ਇੱਧਰ ਸਾਰਾ ਸਮਾਨ ਰੱਖਿਆ ਖਾਣ ਪੀਣ ਦਾ। ਫਲੈਸ਼ ਜਗਾ ਲਈ ਹੁਣ। ਇੱਧਰ ਸਾਰਾ ਸਮਾਨ ਖਾਣ ਪੀਣ ਦਾ ਰੱਖਿਆ ਇਹਨਾਂ ਰਜਿੰਦਰ ਭਾਜੀ ਨੇ, ਜਿਹੜੇ ਆਪਣੇ ਡਰਾਈਵਰ ਨੇ ਗੱਡੀ ਦੇ। ਇਹ ਕੋਈ ਖਾਣ ਪੀਣ ਦਾ ਸਮਾਨ ਹੈ, ਛੋਲੇ ਨੇ, ਇਹ ਡਰਾਈ ਫਰੂਟ ਦਾ ਲਿਫਾਫਾ ਹੈ। ਤੇ ਗੱਡੀ ਕੀ ਪੂਰਾ ਘਰ ਹੀ ਬਣਿਆ ਹੋਇਆ ਹੈ। ਬਾਕੀ ਦੇਖਾਂਗੇ ਆਪਾਂ ਬੀਕਾਨੇਰ ਤੋਂ ਅੱਗੇ ਇੱਕ ਹੈਗਾ ਟੋਲ ਟੈਕਸ ਹੁੰਦਾ, ਉੱਥੇ ਰੁਕਾਂਗੇ। ਤੇ ਅੱਜ ਰਾਤ ਉੱਥੇ ਸਲਾਹ ਬਣਾਈ, ਉੱਥੇ ਰਵਾਂਗੇ ਤੇ ਉੱਥੋਂ ਕੋਈ 225 ਕਿਲੋਮੀਟਰ ਰਹਿ ਜਾਂਦਾ ਜੈਸਲਮੇਰ।
ਓਏ ਖਾਂਦਾ ਨਾ ਟਰਾਲਾ ਲੈ
ਤੇ ਕੱਲ੍ਹ ਤੋਂ ਆਪਾਂ cycle ਸਫ਼ਰ ਸ਼ੁਰੂ ਕਰਾਂਗੇ ਜੈਸਲਮੇਰ ਦਾ।
ਓਕੇ ਬਾਈ।
ਇੱਥੇ ਰੁਕੇ ਸੀ ਤੇ ਹੁਣ ਇੱਥੋਂ ਅੱਗੇ ਵਧਦੇ ਹਾਂ, ਕਿਉਂਕਿ ਗੱਡੀ ਚੱਲਦੀ ਦੇ ਵਿੱਚ video ਨਾ ਬਣਦੀ ਨਹੀਂ, ਕਿਉਂਕਿ ਫੋਨ ਵਗੈਰਾ ਜ਼ਿਆਦਾ ਹਿੱਲੀ ਜਾਂਦਾ।
ਦੇਖ ਸੈੱਟ।
ਹਾਂਜੀ, ਕਿਵੇਂ ਫਿਰ ਅੱਜ ਦਾ ਸਫ਼ਰ?
ਹਾਂਜੀ, ਸਫ਼ਰ ਨਜ਼ਾਰੇ ਵਾਲਾ ਪੂਰਾ ਨਜ਼ਾਰੇ।
ਨਜ਼ਾਰੇ ਵਾਲਾ, ਕਦੀ cycle ਤੇ ਕਦੀ ਗੱਡੀ ਤੇ,
ਹੁਣ ਗੱਡੀ ਦੀ ਆ ਲੰਬਾ, ਹੁਣ ਮਿਲ ਗਈ ਧੁਰ ਦੀ ਸਵਾਰੀ ਮਿਲ ਗਈ।
ਹੁਣ ਗੱਡੀ ਤੇ ਹੀ ਆ, ਧੁਰ ਦੀ ਸਵਾਰੀ ਮਿਲ ਗਈ। ਪੰਜਾਬੀ ਭਰਾ ਨੇ ਤੇ ਬੜਾ ਵਧੀਆ ਸੁਭਾਅ ਹੈ ਬਾਈ ਦਾ।
ਹਾਂ ਹਾਂ,
ਸਫ਼ਰ ਦਾ ਪਤਾ ਹੀ ਨਹੀਂ ਲੱਗਦਾ ਵੀ ਕਿਵੇਂ ਨਿਕਲਦਾ, ਗੱਲਾਂ ਬਾਤਾਂ ਕਰਦੇ ਹੁੰਦੇ ਪਏ ਆ।
ਇਹਨੇ ਆਪਾਂ ਨੂੰ ਵਧੀਆ ਹੀ ਮਿਲਣਗੇ। ਪਿੱਛੇ ਵਾਲਾ ਵੇਖੋ ਕਿੰਨਾ ਵਧੀਆ ਸੀ।
ਹਾਂ, ਉਹ ਬੜਾ ਵਧੀਆ ਸੀ ਜਿਹੜਾ ਉੱਥੋਂ ਸੁਨਾਮ ਤੋਂ ਬਾਹਰੋਂ ਚੜ੍ਹੇ ਸੀ ਆਪਾਂ ਬਠਿੰਡੇ ਤੱਕ, ਉਹ ਬਹੁਤ ਵਧੀਆ ਸੀ।
ਹਾਂ ਹਾਂ ਹਾਂ, ਉਹ ਤਾਂ ਚਲੋ ਆਪਣਾ ਸਾਈਕਲਿਸਟ ਹੀ ਸੀਗਾ, ਉਹਨੇ ਤਾਂ ਆਪਾਂ ਨੂੰ ਪੂਰੀਆਂ ਗੱਲਾਂ ਨੌਲੇਜ ਵੀ ਦਿੱਤੀ ਉਹਨੇ ਤਾਂ ਆਪਾਂ।
ਬਿਲਕੁਲ ਬਿਲਕੁਲ, ਸਪੋਰਟਸਮੈਨ ਸੀ ਨਾ।
ਹੈਂ। ਹਾਂ,
ਤੇ ਬਾਈ ਇਹ ਬੜਾ ਵਧੀਆ ਸੁਭਾਅ ਹੈ ਰਜਿੰਦਰ ਦਾ ਵੀ।
ਤੇ ਆਹ ਖੜਕਾ ਕਰਦਾ ਆਪਣਾ ਪੈਰ ਧਰਨ ਵਾਲਾ, ਉਹਦਾ ਪੈਰ ਧਰਨ ਵਾਲਾ ਨੀ, ਇੱਥੇ ਪੱਤੀ, ਇਹਦੇ ਪੱਤੀ ਲੱਗੀ ਹੋਈ ਆ ਉੱਤੇ, ਉਹ ਕਰਦੀ ਆ ਵਾਈਬ੍ਰੇਟ।
ਕਿਵੇਂ ਖੜਕਾ ਕਰਦੀ ਸੀ ਪਾਇਦਾਨ ਜਿਹਾ? ਅੱਛਾ
ਤੇ ਇੱਕ ਪਿੱਛੇ ਟੂਲ ਜੇ ਤੇ ਉਹ ਸੀਗਾ।
ਠੀਕ, ਉਹ ਕੋਈ ਨਟ ਨੂੰ ਢਿੱਲਾ ਹੋ ਗਿਆ ਹੋਣਾ, ਉਹ ਕੱਸ ਕੇ ਤੇ ਫਿਰ ਅੱਗੇ ਚੱਲਦੇ ਆ।
ਉਹ ਇਹਨਾਂ ਨੂੰ ਮਾੜੀ ਜਿਹੀ ਆਵਾਜ਼ ਆਉਣ ਲੱਗ ਜੇ ਵੇਖ ਲਓ, ਉਦੋਂ ਹੀ ਪਤਾ ਲੱਗ ਜਾਂਦਾ।
ਬਿਲਕੁਲ ਨਹੀਂ, ਵਧੀਆ ਗੱਲ ਹੈ, ਉੱਤਰ ਕੇ ਥੱਲੇ ਪਤਾ ਲੱਗ ਜਾਂਦਾ ਕਿਤੇ ਕੋਈ ਹੋਰ ਨਾ ਕੰਮ ਖਰਾਬ ਹੋ ਜੇ, ਵੀ ਜ਼ਿਆਦਾ ਦਿੱਕਤ ਦੇਣ ਲੱਗ ਜੇ, ਉਹਦੇ ਨਾਲੋਂ ਚੰਗਾ ਪਹਿਲਾਂ ਹੀ ਚੈੱਕ ਕਰ ਲਓ।
ਹਾਂ ਹਾਂ ਹਾਂ,
ਲਓ ਜੀ, ਬੀਕਾਨੇਰ ਰਹਿ ਗਿਆ 148, ਜੋਧਪੁਰ 400 ਤੇ ਜਾਮਨਗਰ 935।
ਵਾਹਵਾ ਕੱਢਿਆ ਯਾਰ ਹਨਾ।
ਹਾਂ, ਸਫ਼ਰ ਬਹੁਤ ਨਿਬੜ ਗਿਆ। ਤੇ ਬੀਕਾਨੇਰ ਤੋਂ ਆਪਾਂ ਅੱਗੇ ਜਾ ਕੇ ਇਸ ਗੱਡੀ 'ਚ ਉਤਰਾਂਗੇ।
50 ਕਿਲੋਮੀਟਰ, 50 ਕਾ ਹਾਂ ਬਸ।
ਬੀਕਾਨੇਰ ਤੋਂ 50 ਕਿਲੋਮੀਟਰ, ਸਵੇ 200 ਕਿਲੋਮੀਟਰ ਆਪਣਾ ਹੋਰ ਸਾਥ ਹੈਗਾ ਬਾਈ ਰਜਿੰਦਰ ਨਾਲ। ਤੇ ਸਮਾਂ ਕਿੰਨਾ ਹੋ ਗਿਆ? 8:45 ਹੋ ਗਏ ਮੈਨੂੰ ਲੱਗਦਾ।
ਹਾਂ,
8:50 ਹੋਇਆ।
ਹਾਂ, ਸਮਾਂ ਪੂਰੇ 8:45 ਹੋ ਗਏ।
ਹਾਂਜੀ, ਸਮਾਂ ਹੋ ਗਿਆ ਰਾਤ ਦੇ 2 ਵਜੇ ਦਾ। ਮਤਲਬ ਟੋਟਲ 475 ਕਿਲੋਮੀਟਰ ਹੋ ਗਿਆ ਆਪਾਂ ਨੂੰ ਘਰ ਤੋਂ ਚੱਲ ਕੇ, ਤੇ ਬੀਕਾਨੇਰ ਤੋਂ ਕਾਫੀ ਅੱਗੇ ਆ ਗਏ, ਬਿਲਕੁਲ rajasthan ਦੇ ਟਿੱਬਿਆਂ ਤੇ। ਹੁਣ ਇੱਥੋਂ ਇੱਕ ਢਾਬੇ ਤੋਂ ਰੁਕੇ ਆ, ਇੱਥੇ ਰੋਟੀ ਪਾਣੀ ਖਾ ਕੇ ਆਰਾਮ ਕਰਾਂਗੇ ਤੇ ਸਵੇਰੇ ਇੱਥੋਂ ਅਗਲਾ ਸਫ਼ਰ ਸ਼ੁਰੂ ਕਰਾਂਗੇ ਸਾਈਕਲਾਂ ਤੇ। ਇੱਥੋਂ ਆਪਾਂ ਜਾਵਾਂਗੇ ਜੈਸਲਮੇਰ ਵੱਲ ਨੂੰ ਫਲੌਦੀ ਹੋ ਕੇ। ਸੋ ਹੁਣ ਪ੍ਰਸ਼ਾਦਾ ਛਕਦੇ ਹਾਂ ਤੇ ਆਰਾਮ ਕਰਦੇ ਹਾਂ। video ਨੂੰ ਪੂਰਾ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। video ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਹੁਣ ਤੁਹਾਨੂੰ ਢਾਬਾ ਦਿਖਾਉਂਦੇ ਹਾਂ ਜਿੱਥੇ ਆਪਾਂ ਰੁਕੇ ਹੋਏ ਹਾਂ। ਜਿਹੜੇ ਨੈਸ਼ਨਲ ਹਾਈਵੇ ਦੇ ਨਾਲ ਜਿਹੜੇ ਰੈਸਟ ਏਰੀਆ ਬਣੇ ਹੋਏ ਨੇ, ਉੱਥੇ ਖੜ੍ਹੇ ਹਾਂ ਇਸ ਟਾਈਮ। ਇਹਨਾਂ ਰੈਸਟ ਏਰੀਆ ਦੇ ਵਿੱਚ ਇਸ ਤਰ੍ਹਾਂ ਦੇ ਢਾਬੇ ਬਣੇ ਹੋਏ ਨੇ ਜਿੱਥੇ ਆਪਣੇ ਡਰਾਈਵਰ ਭਰਾ ਆਰਾਮ ਵੀ ਕਰਦੇ ਨੇ ਤੇ ਪ੍ਰਸ਼ਾਦਾ ਪਾਣੀ ਛਕ ਲੈਂਦੇ ਨੇ। ਤੇ ਇੱਧਰ ਬਹੁਤ ਖੁੱਲ੍ਹੀ ਡੁੱਲੀ ਪਾਰਕਿੰਗ। ਬਸ ਉਹ ਜਿਹੜੀ ਪਹਿਲੀ ਪਾਰਕਿੰਗ ਆਪਾਂ ਨੂੰ ਮਿਲੀ ਸੀ ਉਹ ਥੋੜ੍ਹੀ ਕੱਚੀ ਸੀ, ਇਹ ਸਾਰੀਆਂ ਪੱਕੀਆਂ ਨੇ, ਸੜਕਾਂ ਵਗੈਰਾ ਵਧੀਆ ਬਣੀਆਂ ਨੇ ਤੇ ਕਾਫੀ ਗੱਡੀਆਂ ਲੱਗ ਜਾਂਦੀਆਂ ਇਹਨਾਂ ਦੇ ਵਿੱਚ। ਤੇ ਇਹਨਾਂ ਦੇ ਵਿੱਚੋਂ ਪਰਲੇ ਪਾਸੇ ਆਪਣੇ ਜਿਹੜੇ ਦੋਵੇਂ ਭਰਾਵਾਂ ਦੇ ਟਰੱਕ ਨੇ ਉਹ ਖੜ੍ਹੇ ਨੇ। ਤੇ ਇੱਥੇ ਅੰਦਰ ਹੀ ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਦੇਖਦੇ ਹਾਂ ਵੀ ਟਿਕਣਾ ਕਿੱਥੇ ਆ, ਗੱਡੀ 'ਚ ਜਾਂ ਇੱਥੇ ਮੰਜਾ ਮਿਲ ਗਿਆ ਆਪਾਂ ਇੱਥੇ ਹੀ ਪੈ ਜਾਂਗੇ। ਬੱਲੇ ਬੱਲੇ ਹੋ ਗਈ ਏ। 475 ਕਿਲੋਮੀਟਰ ਸਫ਼ਰ ਕਰਤਾ।
ਆ ਜਾਓ, ਬੈਠੋ।
ਬਸ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇੱਧਰ ਚਾਹ ਬਣੀ ਜਾਂਦੀ ਹੈ ਤੇ ਪ੍ਰਸ਼ਾਦਾ ਤਿਆਰ ਹੋਈ ਜਾਂਦਾ ਹੈ। ਸਬਜ਼ੀ ਕਾਹਦੀ ਇਹ?
ਇਹ ਬੇਸਨ ਕੱਟਾ।
ਬੇਸਣ ਕੱਟਾ ਤੇ ਤੰਦੂਰ ਦੀਆਂ ਰੋਟੀਆਂ ਹੈ।